ਇਹ 72 ਸਾਲ ਦੀ NRI ਬੀਬੀ ਵਿਆਹ ਕਰਾਉਣ ਲਈ ਪੰਜਾਬ ਆਈ ਸੀ, ਪਰ ਇੱਥੇ ਉਸ ਨਾਲ ਜੋ ਹੋਇਆ, ਉਹ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਹਾਂਜੀ, Rupinder Kaur Pandher Punjabi ਹੋਣ ਦੇ ਨਾਲ-ਨਾਲ ਇੱਕ ਅਮਰੀਕੀ ਨਾਗਰਿਕ ਵੀ ਸੀ, ਜੋ ਸਿਐਟਲ ਵਿੱਚ ਰਹਿ ਰਹੀ ਸੀ। ਇਸੇ ਸਾਲ ਰੁਪਿੰਦਰ ਲੁਧਿਆਣੇ ਵਿਆਹ ਕਰਨ ਲਈ ਆਈ ਸੀ 75 ਸਾਲ ਦੇ UK based NRI Charanjit Singh Grewal ਨਾਲ, ਕਿਉਂਕਿ ਦੋਨਾਂ ਦੇ ਆਪਸ ਵਿੱਚ ਪ੍ਰੇਮ ਸੰਬੰਧ ਸਨ। ਪਰ ਇੱਥੇ ਵਿਆਹ ਦੀ ਥਾਂ ਹੋਇਆ ਕੁਝ ਹੋਰ ਹੀ। ਪੁਲਿਸ ਅਨੁਸਾਰ ਰੁਪਿੰਦਰ ਨੇ ਚਰਨਜੀਤ ਸਿੰਘ ਦੇ ਅਕਾਊਂਟ ਵਿੱਚ ਲੱਖਾਂ ਰੁਪਏ ਟ੍ਰਾਂਸਫਰ ਕੀਤੇ ਹੋਏ ਸਨ, ਪਰ ਚਰਨਜੀਤ ਸਿੰਘ ਉਸ ਨਾਲ ਵਿਆਹ ਕਰਾਉਣ ਤੋਂ ਮੁੱਕਰ ਰਿਹਾ ਸੀ, ਜਿਸ ਕਾਰਨ ਰੁਪਿੰਦਰ ਉਸ ਨੂੰ ਕਿਸੇ ਕੇਸ ਵਿੱਚ ਫਸਾਉਣ ਦੀ ਧਮਕੀ ਦੇਣ ਲੱਗੀ। ਰੁਪਿੰਦਰ ਵੱਲੋਂ ਧਮਕੀਆਂ ਮਿਲਣ ਤੋਂ ਬਾਅਦ ਚਰਨਜੀਤ ਸਿੰਘ ਨੇ ਉਸ ਦੇ ਕਤਲ ਦੀ ਸਾਜ਼ਿਸ਼ ਘੜੀ। ਉਸ ਨੇ ਵਿਆਹ ਦੇ ਬਹਾਨੇ ਰੁਪਿੰਦਰ ਨੂੰ ਕਿਲ੍ਹਾ ਰਾਏਪੁਰ ਬੁਲਾਇਆ ਤੇ ਸੁਖਜੀਤ ਸਿੰਘ ਕੋਲੋਂ ਉਸ ਦਾ ਕਤਲ ਕਰਵਾ ਦਿੱਤਾ। ਸੁਖਜੀਤ ਰੁਪਿੰਦਰ ਨੂੰ ਪਹਿਲਾਂ ਤੋਂ ਹੀ ਜਾਣਦਾ ਸੀ। ਉਸ ਨੇ ਦੱਸਿਆ ਕਿ ਕਤਲ ਕਰਨ ਤੋਂ ਬਾਅਦ ਉਸ ਨੇ ਪਹਿਲਾਂ ਲਾਸ਼ ਨੂੰ ਇੱਕ ਕਮਰੇ ਵਿੱਚ ਸਾੜਿਆ ਤੇ ਫਿਰ ਉਸ ਦੀ ਰਾਖ ਨੂੰ ਇੱਕ ਸੂਏ ਵਿੱਚ ਬਹਾ ਦਿੱਤਾ ਤਾਂ ਕਿ ਕੋਈ ਵੀ ਸਬੂਤ ਨਾ ਮਿਲ ਸਕੇ। ਹੁਣ ਇਹ ਸਭ ਸੁਖਜੀਤ ਨੇ NRI Charanjit Singh ਦੇ ਕਹਿਣ ਤੇ ਕੀਤਾ, ਕਿਉਂਕਿ ਚਰਨਜੀਤ ਸਿੰਘ ਵੱਲੋਂ ਉਸ ਨੂੰ 50 ਲੱਖ ਰੁਪਏ ਦੇ ਨਾਲ-ਨਾਲ ਇੰਗਲੈਂਡ ਲੈ ਕੇ ਜਾਣ ਦਾ ਲਾਲਚ ਦਿੱਤਾ ਗਿਆ ਸੀ। ਇਸ ਵੇਲੇ ਚਰਨਜੀਤ ਸਿੰਘ ਤੇ ਉਸ ਦਾ ਭਰਾ ਫਰਾਰ ਨੇ ਤੇ ਪੁਲਿਸ ਅੱਗੇ ਦੀ ਕਾਰਵਾਈ ਕਰ ਰਹੀ ਹੈ। ਹੁਣ ਇਸ ਕੇਸ ਨੇ ਪੂਰੀ NRI community ਨੂੰ ਇੱਕ ਵੱਡਾ ਸਦਮਾ ਦਿੱਤਾ ਹੈ, ਕਿਉਂਕਿ ਇਹ ਦਿਖਾਉਂਦਾ ਹੈ ਕਿ ਕ੍ਰਾਸ ਬਾਰਡਰ ਮੈਰਿਜ ਵਿੱਚ ਕਿੰਨਾ ਵੱਡਾ ਰਿਸਕ ਹੋ ਸਕਦਾ ਹੈ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ।